ਪੰਜਾਬ ਸਰਕਾਰ ਦਾ ਜਿਹੜਾ ਪਾਇਲਟ ਪ੍ਰੋਜੈਕਟ ਹੈ ਕ੍ਰਾਈਮ ਮੁਕਤ ਪੰਜਾਬ ਉਸ ਦੇ ਸੰਦਰਭ ਵਿੱਚ ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਜੀ ਦੇ ਹਦਾਇਤਾਂ ਨਿਰਦੇਸ਼ਾਂ ਦੇ ਤਹਿਤ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਦੀ ਪਕੜ ਤੇ ਸੁਥਰਾ ਐਟਮੋਸਫੇਅਰ ਦੇਣ ਦੇ ਵਿੱਚ ਮਿਤੀ 26 ਨੂੰ ਇੱਕ ਦਿਨ ਦੇ ਵਕਤ ਕੋਟਕਪੂਰਾ ਤੋ ਮੋਟਰਸਾਈਕਲ ਦੀ ਸਨੇਚਿੰਗ ਹੋਈ ਸੀ ਪਲਾਟੀਨਾ ਮੋਟਰਸਾਈਕਲ ਸੀਗਾ ਨੰਬਰ PB79A2695 ਤੋ ਇਹ ਦੋ ਬੰਦਿਆਂ ਨੇ ਕਾਪਾ ਦਿਖਾ ਕੇ ਮੋਟਰਸਾਈਕਲ ਕੋਇਆ ਸੀ ਤੋ ਉਹਦੇ ਉਤੇ ਮਾਜੂਦ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਡੀਐਸਪੀ ਸਬਡਿਵੀਜ਼ਨ ਜਤਿੰਦਰ ਚੋਪੜਾ ਤੋਂ ਉਹਨਾਂ ਦੀ ਟੀਮ ਨੇ ਇਹ ਦੋਸ਼ੀਆਂ ਨੂੰ ਕਾਬੂ ਕੀਤਾ ਇਹਦੇ ਹੀ ਚਲਦੇ ਆ ਇਸੇ ਹੀ ਗੈਂਗ ਨੇ ਇੱਕ ਮੋਬਾਈਲ ਖੋਹ ਦੀ ਖੋਹ ਕੀਤੀ ਕੱਲ ਤੋਂ ਇਹਨਾਂ ਨੇ ਪ੍ਰੋਮਟੈਕਸ਼ਨ ਕਰਦੇ ਆ ਕਿ ਦੋਨੋਂ ਵਾਰਦਾਤਾਂ ਜਿਹੜੀਆਂ ਕਿ ਸਿਟੀ ਕੋਰਟ ਕਪੂਰੇ ਦੇ ਦੇ ਦੀਆਂ ਛੋਈਆਂ ਸੀ ਇਹਨਾਂ ਨੂੰ ਬੰਦਿਆਂ ਨੂੰ ਦੀ ਧਰਪਣ ਫੜ ਕੇ ਔਰ ਇਹ ਦੋਨੋਂ ਮੁਕਦਮੇ ਟ੍ਰੈਸ ਕੀਤੇ ਜਿਹਦੇ ਵਿੱਚ ਮੁਕੱਦਮਾ ਨੰਬਰ 147 23625 ਦਾ ਔਰ 148 24625 ਦਾ ਦੋਨਾਂ ਦਾ ਸਮਾਧਾਨ ਹੋ ਗਿਆ ਬੰਦੇ ਅਰੈਸਟ ਹੋ ਗਏ ਇਹਦੇ ਵਿੱਚ ਜਿਹੜਾ ਮੇਨ ਕਲਪੂਟ ਹੈ ਜਿਹਦਾ ਨਾਮ ਗੁਰਪ੍ਰੀਤ ਏਲੀਸ ਭੀਮਾ ਇਹ ਦੋਨਾਂ ਹੀ ਮੁਕਦਮਿਆਂ ਵਿੱਚ ਇਨਵੋਲਡ ਹੈ ਔਰ ਮੀਜਰ ਇਹੀ ਹੈ ਔਰ ਇਹਦਾ ਜਿਹੜਾ ਬੈਕਗ੍ਰਾਉਂਡ ਪ੍ਰੀਵੀਅਸ ਹੈ ਇਹ ਤੇ ਆਲਰੇਡੀ ਸਾਡੇ ਕੋਲ ਜਿਹੜਾ ਇਹਦਾ ਲੱਗਿਆ ਹੈ ਕਿ ਤਿੰਨ ਮੁਕਦਮੇ ਦਰਜ ਹਨ ਤੋਂ ਇਹ ਇੱਕ ਅੱਛਾ ਕੋਰਕਾ ਪੂਰਾ ਸਬਡਿਵੀਜ਼ਨ ਦਾ ਕੰਮ ਹੈ ਤੋਂ ਇਹਦੇ ਚਲਦੇ ਆ ਇਹ ਅਸੀਂ ਵਿਧ ਵੈਪਨ ਇਹਨਾਂ ਨੂੰ ਜੋ ਇਹਨਾਂ ਨੇ ਖੋ ਕੀਤਾ ਸੀ ਪਲਾਟੀਨਾ ਮੋਟਰਸਾਈਕਲ ਪਲੱਸ ਮੋਬਾਈਲ ਉਹ ਬਰੰਦ ਕਰ ਲਿਆ ਸਰ ਕਿਤੇ ਕਿਤੇ ਕਰਨਾ ਵਾਗ ਹੁੰਦਾ ਹੁੰਦਾ ਇਹ ਜਿਹੜਾ ਮੋਟਰਸਾਈਕਲ ਦੀ ਖੋਹ ਕੀਤੀ ਹੈ ਤਾਂ ਜੈਤੋ ਰੋਡ ਫੂਟਪਾਥ ਤੋਂ ਇਹਨਾਂ ਨੇ ਮੋਟਰਸਾਈਕਲ ਖੋਇਆ ਸੀ ਔਰ ਦਿਨ ਦੇ ਵਕਤ ਹੀ ਇਹ ਮੋਟਰਸਾਈਕਲ ਨੂੰ ਖੋਇਆ ਸੀ ਔਰ ਜਿਹੜਾ ਇਹ ਕੱਲ ਦੀ ਵਾਰ ਦਾ ਥੈ ਮੋਬਾਈਲ ਖੋਦੀ ਇਹ ਵੀ ਕੋਟੂਰਾ ਸਿਟੀ ਦੇ ਹੋਈ ਸੀ ਇਹਨਾਂ ਨੇ ਬਾਅਦ ਬਾਅਦ ਨੂੰ ਜਾਣ ਦਿੱਤਾ ਤਰੇ ਨ ਦੇ ਕੋਈ ਕੋਈ ਵਾਰਦਾਤ ਸਾਹਮਣੇ ਆਈ ਹੈ ਜਾਂ ਕਿਸ ਨਾਲ ਦਾ ਸਾਥੀ ਕੋਈ ਉਹ ਹੁਣ ਇਹਦੇ ਨਾਲ ਬੀਸਿਕਲੀ ਗੁਰਪ੍ਰੀਤ ਢੀਮਾ ਜਿਹੜਾ ਹੈਗਾ ਇਹ ਗਾਂ ਗੈਂਗ ਮੁੰਡਿਆਂ ਨੂੰ ਵਰਤ ਲੈਂਦਾ ਹੈਗਾ ਫਿਰ ਜੋੜਦਾ ਹੈ ਮੁੰਡੇ ਜੋਇਨ ਆਇਲ ਇਹਨਾਂ ਦੇ ਨਾਲ ਦੋ ਲੜਕੇ ਆ ਇਹਨਾਂ ਦਾ ਨਾਮ ਆ ਮੈਂ ਤੁਹਾਨੂੰ ਡਿਸਕਲੋਜ਼ ਨਹੀਂ ਕੀਤਾ ਨਾ ਹੀ ਕਾਨੂੰਨੀ ਸਾਨੂੰ ਅਧਿਕਾਰ ਹੈ ਕਿ ਉਹਨਾਂ ਦਾ ਨਾਮ ਲਿਆ ਜਾਵੇ ਤੋ ਇਹ ਬੇਸਿਕਲੀ ਇਹਦਾ ਪ੍ਰੀਵੀਅਸ ਸਟੋਰੀ ਵੀ ਇਹੀ ਹੈ ਕਿ ਜਰਾਇਮ ਪੇਸ਼ਾ ਹੈ ਇਹਨੇ ਪਹਿਲੇ ਵੀ ਤਿੰਨ ਮੁਕਦਮੇ ਦਾ ਦੋਸ਼ੀ ਹੈ ਕੋਰਟ ਕਪੂਰਾ ਚੀ ਇਹਦੇ ਤੇ ਮੁਕਦਮਾ ਨੰਬਰ 193 ਸੰ ਮੁਕਦਮਾ ਨੰਬਰ 37 ਔਰ ਮੁਕਦਮਾ ਨੰਬਰ 244 ਖਤਰਾਵਾ ਤੇ ਦਰ ਗਿਆ ਉਹ تحقیقات ਕੀਤੀ ਜਾ ਰਹੀ ਹੈਗਾ ਫਰਦਰ ਇਨਵੈਸਟੀਗੇਸ਼ਨ ਚ ਅਗਰ ਕੋਈ ਖਲਾਸਾ ਹੁੰਦਾ ਤੇ ਉਹ ਤੁਹਾਨੂੰ ਅਵੇਅਰ ਕੀਤਾ ਜਾਏਗਾ ਹਾਂਜੀ ਹਾਂ ਹੁਣ ਇਹਨਾਂ ਦਾ ਰਿਮਾਂਡ ਅਸੀਂ ਲਵਾਂਗੇ ਕੋਰਟ ਦੇ ਅੱਗੇ ਪੇਸ਼ ਕਰਾਂਗੇ ਤੋਂ ਸਾਡੀ ਇਹ ਕੋਰਟ ਕੋਰਪਾ ਸਬਡਿਵੀਜ਼ਨ ਔਰ ਐਸ ਐਚ ਓ ਸਦਰ ਸਿਟੀ ਦੀ ਅੱਛੀ ਕਾਰਗੁਜ਼ਾਰੀ ਇਨਵੈਸਟੀਗੇਸ਼ਨ ਦੇ ਵਿੱਚ ਲੱਗਦਾ ਤੋ ਕੋਈ ਹੋਰ ਵੱਖਰਾ ਕੋਈ ਦੇਖੋ ਕਿ ਆਪਾਂ ਔਰ ਡੈਫੀਨੇਟਲੀ ਜੀ ਕਿਉਂਕਿ ਜਿਹੜਾ ਲੜਕਾ ਹੈ ਗੁਰਪ੍ਰੀਤ ਭੀਮਾ ਇਹਦੇ ਨਾਲ ਇੱਕ ਜਿਹੜਾ ਅਰੈਸਟ ਕੀਤਾ ਲਵਪ੍ਰੀਤ ਇਹ ਗੁਰਪ੍ਰੀਤ ਜਿਹੜਾ ਲੈ ਮਾਸਟਰਮਾਈਂਡ ਔਰ ਇਹ ਅੱਗੇ ਵੀ ਹੈਬਚੁਅਲ ਹੈ ਇਹਦੇ ਤੇ ਤਿੰਨ ਮੁਕਦਮੇ ਆ ਹੋ ਰਹੇ ਨੇ ਕਿਹੜੀਆਂ ਕਿਹੜੀਆਂ ਵਾਰਦਾਤ ਕੀਤੀਆਂ ਕੋਈ ਨਾਲ ਦੇ ਕਿਉਂਕਿ ਸਿਟੀ ਦਾ ਵੀ ਕੋਈ ਵਾਰਦਾਤਾਂ ਹੈਗੀਆਂ ਜਿਹੜੀਆਂ ਜੇ ਅਸੀਂ ਲੱਗੇ ਹੋਏ ਹਾਂ ਤਸ਼ਕੀਕਾਤ ਕਰ ਕੁਝ ਹੋਰ ਵੀਗਾ ਕਲੂ ਮਿਲ ਸਕਦੇ